ਇਹਦੇ ਸੌਣ ਆ ਕੇ ਚਰਚ 'ਚ ਵੱਜਿਆ ਸੀਗਾ ਸਿਰ ਤੇ, ਪਤਾ ਕਿੱਥੇ ਸੱਟ ਲੱਗੀ ਸੀ ਉਦੋਂ ਭੈਣ ਜੀ? ਪੈਰ ਤੇ ਲੱਗੀ, ਗਿੱਟੇ ਦੇ ਵਿੱਚ, ਪਤਾ ਨਹੀਂ ਕਿਆ ਆਇਆ ਸੀ, ਕਿੰਨੇ ਦਿਨ ਚੱਲ ਹੀ ਨਹੀਂ ਸਕੀ। ਬੜਾ ਵਿਸ਼ਵਾਸ ਰੱਖਿਆ। ਮੈਂ ਪਿਛਲੇ ਦਿਨਾਂ ਦੇ ਵਿੱਚ ਵੀ ਇਹਨਾਂ ਨੂੰ ਪ੍ਰਭੂ ਨੇ ਬਰਕਤ ਦਿੱਤੀ, ਬੇਟੇ ਦੀ ਗਵਾਹੀ ਨਾਲ ਖੜਾ ਕੀਤਾ। ਤੇ ਮੈਂ ਸੋਚ ਰਿਹਾ ਉਸ ਚੀਜ਼ ਨੂੰ ਲੈ ਕੇ, ਮੈਂ ਕਿਹਾ ਯਾਰ ਉੱਦਾਂ ਦਾ ਕੋਈ ਵਿਸ਼ਵਾਸੀ ਹੋਵੇ, ਉਹਨੇ ਕਹਿਣਾ ਯਾਰ ਚਰਚ 'ਚ ਜਾ ਕੇ ਤਾਂ ਸੱਟਾਂ ਲੱਗਦੀਆਂ ਨੇ, ਸਾਨੂੰ ਕੀ ਲੋੜ ਹੈ ਚਰਚ ਜਾਣ ਦੀ, ਹੈਂ? ਤੇ ਭੈਣ ਨੂੰ ਅੰਦਰ ਲਟਾਇਆ, ਬੈਠੇ, ਮੈਂ ਪ੍ਰਾਰਥਨਾ ਵੀ ਕੀਤੀ, ਇਹਦਾ ਟ੍ਰੀਟਮੈਂਟ ਵੀ ਚੱਲਿਆ, ਇਹਨੂੰ ਗਿੱਟੇ ਤੇ ਕੋਈ ਪ੍ਰੋਬਲਮ ਆ ਗਈ, ਹੱਡੀ ਕਰੈਕ ਹੋ ਗਈ। ਤੋ ਪਰ ਇਹਨਾਂ ਨੇ ਇੱਕ ਅੱਧਾ ਸੰਡੇ ਮਿਸ ਕੀਤਾ ਹੈਗਾ ਉਦੋਂ। ਉਸ ਤੋਂ ਬਾਅਦ ਚਰਚ ਆਏ, ਵਿਸ਼ਵਾਸ ਕੀਤਾ। ਵਿਸ਼ਵਾਸ ਕਰਨ ਤੋਂ ਬਾਅਦ ਪ੍ਰਭੂ ਨੇ ਇਹਨਾਂ ਨੂੰ ਬਰਕਤ ਦਿੱਤੀ ਤੇ ਭੈਣ ਦੋ ਵਾਰ ਪ੍ਰੈਗਨੈਂਟ ਹੋਏ, ਇਹਨਾਂ ਦਾ ਮਿਸਕੈਰੇਜ ਹੋ ਜਾਂਦਾ ਸੀ, ਬੱਚਾ ਖਰਾਬ ਹੋ ਜਾਂਦਾ, ਔਰ ਦੋ ਵਾਰ ਇਹਨਾਂ ਨੂੰ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਪਰ ਫਿਰ ਵੀ ਇਮਾਨਦਾਰੀ ਨਾਲ ਚਰਚ ਦੇ ਵਿੱਚ ਖੜੇ ਸੀ। ਇਹਨਾਂ ਨੇ ਮੈਨੂੰ ਜਦੋਂ ਦੱਸਿਆ, ਦੁੱਖ ਸੁੱਖ ਸ਼ੇਅਰ ਕੀਤਾ, ਮੈਂ ਕਿਹਾ don't worry, ਪ੍ਰਭੂ ਤੁਹਾਨੂੰ ਬਰਕਤ ਦੇਗਾ, ਬਲੈਸ ਕਰੇਗਾ, ਤੁਹਾਡੇ ਪਿਛਲੇ ਦਿਨ ਭੁੱਲ ਜਾਣਗੇ, ਤੁਹਾਨੂੰ ਯਾਦ ਨਹੀਂ ਰਹਿਣਗੇ ਦੁੱਖ। ਤੇ ਚਰਚ ਆਉਣਾ ਇਹਨਾਂ ਨੇ ਜਾਰੀ ਰੱਖਿਆ, ਕੰਟੀਨਿਊ ਚਰਚ ਆ ਰਹੇ। ਤਾਂ ਭੈਣ ਤੁਹਾਡੇ ਸਾਹਮਣੇ 4 ਸਾਲਾਂ ਬਾਅਦ ਪੁੱਤਰ ਲੈ ਕੇ ਖੜੀ ਹੋਈ। ਤਾਰੀਫ ਕਰੋ ਜ਼ੋਰ ਦੀ ਪ੍ਰਭੂ ਯਿਸੂ ਮਸੀਹ ਦੀ। 4 ਸਾਲਾਂ ਬਾਅਦ ਹੀ ਹੈ ਨਾ?
ਹਾਂਜੀ।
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 ਤੇ ਇਹਨਾਂ ਦੇ ਰਿਸ਼ਤੇਦਾਰ ਇਹਨਾਂ ਨੂੰ ਕਹਿੰਦੇ ਹੁੰਦੇ ਸੀ, ਕਹਿੰਦੇ ਕੀ ਮਿਲਣਾ ਤੁਹਾਨੂੰ, ਇੰਨਾ ਚਿਰ ਹੋ ਗਿਆ ਚਰਚ ਆਇਆ ਨੂੰ, ਏਦਾਂ ਓਦਾਂ। ਕੋਈ ਇਹਨਾਂ ਨੂੰ ਕਿੱਧਰ ਕਹਿੰਦਾ ਉੱਥੇ ਲੈ ਚੱਲੇ, ਕੋਈ ਕਹਿੰਦਾ ਕਿੱਥੇ ਲੈ ਚੱਲੇ, ਇਹ ਕਹਿੰਦੇ ਨਹੀਂ ਅਸੀਂ ਚਰਚ ਹੀ ਰਹਿਣਾ। ਐਵੇਂ ਹੀ ਸੀ ਨਾ?
ਹਾਂਜੀ।
ਇਹਨਾਂ ਕਹਿੰਦੇ ਅਸੀਂ ਚਰਚ ਹੀ ਰਹਿਣਾ।
ਹਾਂਜੀ।
ਇਹਦੀ ਖਾਸ ਰਿਸ਼ਤੇਦਾਰ ਜਿਹੜੇ ਖੁਦ ਕਿਤੇ ਜਾਂਦੇ ਸੀਗੇ, ਉਹ ਕਹਿੰਦੇ ਤੁਸੀਂ ਉੱਥੇ ਚਲੇ ਚਲੋ, ਤੁਹਾਨੂੰ ਉੱਥੇ ਲੈ ਚੱਲੇ ਜਿੱਥੇ ਅਸੀਂ ਮੰਨਦੇ ਹਾਂ। ਇਹਨਾਂ ਨੇ ਕਿਹਾ ਨਹੀਂ, ਅਸੀਂ ਜਿੱਥੇ ਹਾਂ ਉੱਥੇ ਰਹਾਂਗੇ, ਉੱਥੋਂ ਹੀ ਸਭ ਕੁਝ ਖੁਦਾ ਨੇ ਸਾਨੂੰ ਦੇਣਾ। ਦਿੱਤਾ ਹੈ?
ਹਾਂਜੀ।
ਮਿਲਿਆ?
ਹਾਂਜੀ।
ਪੱਕੀ ਗੱਲ ਹੈ? ਖੁਸ਼ ਹੈ?
ਖੁਸ਼।
ਪਰ ਚਰਚ ਬੜੇ ਦਿਨਾਂ ਬਾਅਦ ਦਿਖਿਆ ਤੂੰ ਹੁਣ।
ਹਾਂਜੀ।
ਹਾਲੇਲੂਇਆ। ਤਾਰੀਫ ਕਰੋ ਜ਼ੋਰ ਦੀ ਪ੍ਰਭੂ ਯਿਸੂ ਮਸੀਹ ਦੀ। ਸਾਰੀ ਮਹਿਮਾ ਪ੍ਰਭੂ ਦੇ ਨਾਮ ਨੂੰ ਮਿਲੇ।
ਕਾਸ਼ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਥਾਣੇ ਵੱਲ ਚੁੱਕਿਆ ਸੀ।
ਕੀ ਗਵਾਹੀ ਹੈ ਤੁਹਾਡੀ ਭੈਣ ਜੀ ਕੋਲੋਂ?
ਸਾਡਾ ਬਹੁਤ ਐਕਸੀਡੈਂਟ ਹੋਇਆ ਸੀ।
ਹਾਂਜੀ।
ਤੇ ਸੱਟਾਂ ਲੱਗ ਗਈਆਂ ਤੇ ਬਾਂਹ ਤੇ ਬਹੁਤ ਸੱਟ ਲੱਗੀ। ਤੇ ਡਾਕਟਰ ਕਹਿੰਦੇ ਤੁਹਾਨੂੰ ਚਾਰ ਪੰਜ ਪੱਟੀਆਂ ਲੱਗਣਗੀਆਂ। ਜਦੋਂ ਰੱਬ ਦਾ ਦਾਸ ਸਾਡੇ ਘਰੇ ਗਿਆ, ਉਹਨੇ ਪ੍ਰਾਰਥਨਾ ਕੀਤੀ, ਉਸੇ ਦਿਨ ਪੱਟੀ ਲਹਿ ਗਈ, ਉਸੇ ਦਿਨ ਮੈਂ ਠੀਕ ਹੋ ਗਈ, ਇੱਕ ਗੋਲੀ ਵੀ ਨਹੀਂ ਲਈ ਸੀ।
ਤਾਰੀਫ ਕਰੋ ਜ਼ੋਰ ਦੀ ਪ੍ਰਭੂ ਯਿਸੂ ਮਸੀਹ ਦੀ। ਹਾਲੇਲੂਇਆ। ਬਹੁਤ ਬੜੀ ਗਵਾਹੀ ਇਹਨਾਂ ਦੀ। ਪਿੰਡੀ ਵਾਲੇ ਮੇਨ ਰੋਡ ਦੇ ਉੱਪਰ ਇਹਨਾਂ ਦਾ ਐਕਸੀਡੈਂਟ ਹੋਇਆ। ਕਿਹਦੇ ਵਿੱਚ ਐਕਸੀਡੈਂਟ ਹੋਇਆ ਸੀ ਭੈਣ ਜੀ?
ਕੁੱਤਾ ਵੱਜਿਆ ਸੀ, ਉਹ ਆਇਆ ਸੀ।
ਔਰ ਮੋਟਰਸਾਈਕਲ ਇਹਨਾਂ ਦਾ ਤੇਜ਼ ਸੀਗਾ?
ਹਾਂਜੀ, ਤੇਜ਼ ਸੀ।
ਤੇਜ਼ ਸੀਗਾ। ਤੇ ਜਿਹੜੇ ਆਸ-ਪਾਸ ਦੇ ਦੇਖਣ ਵਾਲੇ ਸੀ ਨਾ, ਉਹ ਕਹਿੰਦੇ ਸੀ ਵੀ ਯਾਰ ਤੁਸੀਂ ਬਚ ਕਿਵੇਂ ਗਏ ਰੋਡ ਦੇ ਉੱਪਰ?
ਕਹਿੰਦੇ ਤੁਹਾਨੂੰ ਕੌਣ ਬਚਾਉਣ ਵਾਲਾ ਹੈ? ਮੇਰੇ ਮੂੰਹੋਂ ਹੀ ਨਿਕਲੀ, ਮੈਂ ਕਿਹਾ ਸਾਨੂੰ ਯਿਸੂ।
ਹਾਲੇਲੂਇਆ। ਤਾਰੀਫ ਕਰੋ ਖੁਦਾ ਪ੍ਰਭੂ ਯਿਸੂ ਮਸੀਹ ਦੀ। ਤੇ ਬੜਾ ਜ਼ਬਰਦਸਤ ਐਕਸੀਡੈਂਟ, ਧਿਆਨ ਨਾਲ ਸੁਣਨਾ, ਜਦੋਂ ਐਕਸੀਡੈਂਟ ਹੋਇਆ ਤੇ ਇਹਨਾਂ ਨੂੰ ਕੋਈ ਪਤਾ ਨਹੀਂ। ਕਿੰਨਾ ਟਾਈਮ ਭੈਣ ਜੀ ਬੇਸੁਰਤ ਸੀ?
10 ਮਿੰਟ ਤਾਂ ਬੋਲੇ ਹੀ ਨਹੀਂ ਸੀ ਅਸੀਂ। 10-20 ਮਿੰਟ ਤਾਂ ਬੋਲਿਆ ਹੀ ਨਹੀਂ ਗਿਆ ਸੀ ਸਾਡੇ ਕੋਲ।
ਇਹ ਭੈਣ ਸੀ, ਇਹਨਾਂ ਦੇ ਪਤੀ ਨਾਲ ਸੀ, ਦੋਨੋਂ ਨੂੰ ਵੀ ਸੱਟਾਂ ਕਾਫੀ ਫੇਸ ਤੇ ਲੱਗੀਆਂ, ਪਰ ਜ਼ਖਮ ਤਾਂ ਭਰ ਜਾਂਦੇ ਨੇ, ਪਰਮੇਸ਼ਵਰ ਜਾਨ ਤੋਂ ਬਚਾ ਲੈਂਦਾ।
ਪਰ ਟੁੱਟਣ ਭੱਜਣ ਤੋਂ ਬਚ ਗਏ ਅਸੀਂ।
ਹਾਲੇਲੂਇਆ। ਕੋਈ ਹੱਡੀ ਨਹੀਂ ਟੁੱਟੀ?
ਨਹੀਂ ਟੁੱਟੀ।
ਥੋੜੀ ਬਹੁਤੀ ਰਗੜਾਂ ਆਈਆਂ। ਜਾਨ ਤੋਂ ਵੀ ਪਰਮੇਸ਼ਵਰ ਨੇ ਬਚਾਇਆ, ਜਾਨ ਦਾ ਨੁਕਸਾਨ ਨਹੀਂ ਹੋਇਆ। ਉੱਥੋਂ ਨਾਲ ਦੇ ਪਿਛਲੇ ਦਿਨਾਂ 'ਚ ਅਸੀਂ ਗੱਡੀ ਦੇਖਣ ਲਈ ਗਏ, ਤੋ ਜਿਨ੍ਹਾਂ ਦੇ ਕੋਲ ਇਹ ਜਿੱਥੇ ਇਹਨਾਂ ਦਾ ਐਕਸੀਡੈਂਟ ਹੋਇਆ, ਸਾਹਮਣੇ ਹੀ ਨਾਲ ਬਿਲਕੁਲ ਸੀਗੇ ਉਹਨਾਂ ਦੇ ਕਾਰਾਂ ਲਈ ਕਾਰ ਬਾਜ਼ਾਰ ਸੀਗਾ। ਤੇ ਉੱਥੇ ਅਸੀਂ ਗਏ ਜਦੋਂ, ਤੇ ਉਹਨੇ ਦੇਖਿਆ ਅਸੀਂ ਗੱਲਬਾਤ ਕਰ ਰਹੇ, ਤੇ ਉਹ ਕਹਿੰਦਾ, ਯਾਰ ਬਚੇ ਕਿਹੜੇ ਹਿਸਾਬ ਨਾਲ? ਉਦੋਂ ਮੈਨੂੰ ਤਾਂ ਆਪ ਨਹੀਂ ਸਮਝ ਆ ਰਹੀ ਵੀ ਇੰਨਾ ਜ਼ਬਰਦਸਤ, ਇੰਨਾ ਭਿਆਨਕ ਐਕਸੀਡੈਂਟ ਹੋਇਆ ਹੋਵੇ, ਬਾਈਕ ਪੂਰੀ ਰਫ਼ਤਾਰ ਤੇ ਔਰ ਮੇਨ ਰੋਡ ਵੇ, ਹਾਈਵੇ ਰੋਡ ਵੇ। ਹਾਲੇਲੂਇਆ।
ਇਹਨਾਂ ਦੇ ਪਾਪੇ ਦੇ ਤਾਂ ਕੱਪੜੇ ਹੀ ਸਾਰੇ ਫਟ ਗਏ ਸੀ।
ਤਾਰੀਫ ਕਰੋ ਜ਼ੋਰ ਦੀ ਪ੍ਰਭੂ ਯਿਸੂ ਮਸੀਹ ਦੀ। ਇਹ ਭੈਣ ਦੱਸ ਰਹੇ ਨੇ, ਜਦੋਂ ਅਸੀਂ ਇਹਨਾਂ ਦੇ ਘਰੇ ਪਤਾ ਲੈਣ ਲਈ ਗਏ, ਜਾ ਕੇ ਪ੍ਰਾਰਥਨਾ ਕੀਤੀ, ਇਹਨਾਂ ਦੇ ਹੱਥਾਂ ਪੱਟੀ ਲੱਗੀ ਬਾਂਹ ਦੇ ਉੱਪਰ। ਪ੍ਰਾਰਥਨਾ ਕਰਨ ਤੋਂ ਬਾਅਦ ਪ੍ਰਭੂ ਨੇ ਬਰਕਤ ਦਿੱਤੀ। ਉਸ ਤੋਂ ਬਾਅਦ ਦੱਸ ਰਹੇ ਨੇ ਉਵੇਂ ਇਹਨਾਂ ਨੇ ਪੱਟੀ ਉਤਾਰੀ, ਐਕਸੀਡੈਂਟ ਤੋਂ ਵੀ ਪਰਮੇਸ਼ਰ ਨੇ ਬਚਾਇਆ, ਹੱਡੀਆਂ ਤੋਂ ਬਚਾਇਆ, ਜਾਨ ਮਾਲ ਦੇ ਨੁਕਸਾਨ ਤੋਂ ਵੀ ਬਚਾਇਆ। ਇਹ ਖੁਦਾ ਨੂੰ ਮਹਿਮਾ ਮਿਲੇ। ਹਾਲੇਲੂਇਆ। ਹਾਂਜੀ, ਨੈਕਸਟ।
ਜਗ੍ਹਾ ਬਣਾਉਣ ਲੱਗੇ, ਅਸੀਂ ਬੜੇ ਡੋਲੇ, ਅਸੀਂ ਸੋਚਾ ਅਸੀਂ ਜਗ੍ਹਾ ਪੱਟ ਬੈਠੇ, ਕਿਵੇਂ ਬਣੇਗੀ? ਅਸੀਂ ਪਾਸਟਰ ਜੀ ਤੁਹਾਡੇ ਕੋਲ ਪ੍ਰਾਰਥਨਾ ਕਰਾਈ ਸੀ, ਇਸ ਟਾਈਮ ਕੋਠੀ ਦਾ ਲੈਂਟਰ ਖੁੱਲਣ ਵਾਲਾ ਹੈ ਤੇ ਕੋਠੀ ਆਪਣੀ ਤਿਆਰ ਖੜੀ ਹੈ।
ਬੱਲੇ ਬੱਲੇ ਯਿਸੂ ਤੇਰੀ ਬੱਲੇ ਬੱਲੇ, ਰੱਖਿਆ ਸ਼ੈਤਾਨ ਯਿਸੂ ਪੈਰਾਂ ਥੱਲੇ। ਰੱਖਦਾ ਕਿ ਨਹੀਂ ਰੱਖਦਾ? ਸ਼ੈਤਾਨ ਪੈਰਾਂ ਥੱਲੇ ਹੁੰਦਾ ਕਿ ਨਹੀਂ ਹੁੰਦਾ? ਬੋਲੋ, ਆਂਦਾ ਕਿ ਨਹੀਂ ਆਂਦਾ? ਯਿਸੂ ਮਸੀਹ ਨੇ ਸ਼ੈਤਾਨ ਦਾ ਸਿਰ ਹੀ ਕੁਚਲ ਦਿੱਤਾ। ਉਹਨੇ ਅੱਡੀ ਤੇ ਸਿਰ ਥੱਲੇ ਰੱਖ ਕੇ ਕੁਚਲ ਦਿੱਤਾ ਕਿ ਕੁੱਤਿਆ ਸ਼ੈਤਾਨਾ ਨਿਕਲ, ਤੇਰੀ ਸਾਰੀ ਸ਼ਕਤੀ ਤੇ ਸਾਰੀ ਸਾਮਰਥ ਨੂੰ ਖਤਮ ਕਰਦਾ। ਹਾਲੇਲੂਇਆ। ਤੇ ਇਹੀ ਤਾਂ ਸ਼ੈਤਾਨ ਹੈ ਜਿਹੜਾ ਘਰਾਂ 'ਚ ਬਿਮਾਰੀਆਂ, ਘਰ ਨਹੀਂ ਬਣਨ ਦਿੰਦਾ, ਨਸ਼ੇ, ਬੁਰੀ ਕੰਮ, ਬੁਰੀ ਸੰਗਤੀ, ਬੱਚੇ ਅਨਾਗਿਆਕਾਰੀ ਵਿੱਚ, ਬੱਚੇ ਫੇਲੀਅਰ ਦੇ ਵਿੱਚ, ਬੱਚੇ ਕਿਸੇ ਕੰਮ ਦੇ ਵਿੱਚ ਸਕਸੈਸ ਨਾ ਹੋਣਾ। ਹਾਲੇਲੂਇਆ। ਤੇ ਭੈਣ ਦੱਸ ਰਹੇ ਨੇ, ਪ੍ਰਭੂ ਦੀ ਬੜੀ ਬਰਕਤ ਹੋਈ ਹੈ। ਪ੍ਰਭੂ ਨੇ ਇਹਨਾਂ ਦੇ ਬੇਟੇ ਨੂੰ ਵੀ ਚੰਗਾ ਕੀਤਾ। ਇੱਕ ਬੇਟਾ ਚਰਚ ਜਿਹੜਾ ਨਹੀਂ ਸੀ ਆਂਦਾ, ਵਿਸ਼ਵਾਸ ਨਹੀਂ ਸੀ ਕਰਦਾ, ਇਹਨਾਂ ਨੂੰ ਕਹਿੰਦਾ ਤੁਸੀਂ ਜਾਓ, ਵੀ ਆਉਣ ਲੱਗਿਆ, ਹੁਣ ਘਰ ਵੀ ਦਿੱਤਾ। ਇਹ ਕੌਣ ਹੈ? ਇਹ ਕੌਣ ਹੈ? ਯੀਸ਼ੂ ਮਸੀਹ। ਮੈਂ ਨਹੀਂ ਹਾਂ ਕੁਝ ਵੀ, ਮੇਰੇ ਯਿਸੂ ਸਭ ਕੁਝ ਕਰਨਾ। ਆਮੀਨ। ਸੰਤ ਪੌਲਸ ਇੱਕ ਵਾਰ ਜਦੋਂ ਪ੍ਰਚਾਰ ਕਰ ਰਿਹਾ ਤੇ ਲੋਕੀ ਚੱਕ ਕੇ ਉਹਦੇ ਹਾਰ ਲਈ ਗਲ 'ਚ ਪਾਉਣ ਲਈ, ਕਹਿੰਦਾ ਮੈਂ ਨਹੀਂ ਪਵਾਉਂਦਾ। ਕਹਿੰਦਾ ਕਿਉਂ? ਮੇਰੇ ਰੱਬ ਨੂੰ ਮਹਿਮਾ ਮਿਲੇ।
ਹਾਲੇਲੂਇਆ, ਹਾਲੇਲੂਇਆ। ਬਰਕਤ ਦਿਓ।
ਮੈਨੂੰ ਬੜਾ ਤੰਗ ਹਾਂ, ਕੰਨ ਦੀ ਬੜੀ ਚੰਗੀ ਨਹੀਂ ਹੈਗੀ। ਰਾਤ ਨੀਂਦ ਨਹੀਂ ਆਉਂਦੀ ਸੀ, ਰਾਤ ਨੀਂਦ ਨਹੀਂ ਆਉਂਦੀ ਸੀ, ਬੜਾ ਤੰਗ ਹੁੰਦਾ।
ਹਾਂਜੀ।
ਪ੍ਰਾਰਥਨਾ ਕਰਾਈ, ਉਹੀ ਨਹੀਂ ਠੀਕ, ਕੋਈ ਗੋਲੀ ਟੀਕਾ ਨਹੀਂ, ਕੁਛ ਨਹੀਂ।
ਹੁਣ ਠੀਕ ਹੈ?
ਠੀਕ ਆ।
ਪੱਕੀ ਗੱਲ ਹੈ? ਪੱਕੀ ਗੱਲ ਹੈ? ਕੋਈ ਸ਼ੱਕ ਤਾਂ ਨਹੀਂ?
ਨਾ, ਕੋਈ ਸ਼ੱਕ ਨਹੀਂ।
ਤਾਰੀਫ ਕਰੋ ਜ਼ੋਰ ਦੀ ਪ੍ਰਭੂ ਯਿਸੂ ਮਸੀਹ ਦੀ। ਹਾਲੇਲੂਇਆ। ਇਹਦੀ ਗਵਾਹੀ ਤੁਸੀਂ ਸਾਰਿਆਂ ਨੇ ਸੁਣੀ ਹੈ, ਕਿੰਨਾ ਵਿਚਾਰਾ ਔਖਾ ਹੁੰਦਾ ਸੀਗਾ। ਜਦੋਂ ਚਰਚ ਆਉਣ ਤੋਂ ਪਹਿਲਾਂ ਪਹਿਲਾਂ ਆ ਰਿਹਾ ਸੀ ਚਰਚ, ਆ ਕੇ ਚਰਚ ਛੱਡ ਗਿਆ। ਉਸ ਤੋਂ ਬਾਅਦ ਤੇ ਬੁਰੇ ਹਾਲ ਆਏ, ਕਿਤੋਂ ਲਟੀਚ ਪਟੀਚ ਕੇ ਵਿਚਾਰਾ ਆਇਆ। ਗਰੀਬ ਘਰੋਂ ਵੀ ਬੜਾ ਔਖਾ ਸੀ, ਏਦਾਂ ਹੀ ਸੀ। ਤੇ ਚਰਚ ਪਹੁੰਚਿਆ ਤੇ ਕਹਿੰਦਾ ਮੈਂ ਬੜਾ ਔਖਾ ਹਾਂ ਤੇ ਮੇਰੇ ਲਈ ਦੁਆ ਕਰੋ। ਤੇ ਮੈਂ ਕਿਹਾ don't worry. ਆਇਆ ਤੇ ਕਹਿੰਦਾ ਮੈਨੂੰ ਹਸਪੀਟਲ ਕਿਤੇ ਭੇਜੋ, ਏਦਾਂ ਹੀ ਨਾ? ਕਹਿੰਦਾ ਮੈਨੂੰ ਕਿਤੇ ਹਸਪੀਟਲ ਭੇਜ ਜਿੱਥੇ ਮੇਰੀ ਰਾਖੀ ਹੋ ਜਾਇਆ ਕਰੇ। ਤੇ ਮੈਂ ਕਿਹਾ ਹਸਪੀਟਲ ਜਾਣ ਦੀ ਤੈਨੂੰ ਕੀ ਲੋੜ ਹੈ, ਤੈਨੂੰ ਯਿਸੂ ਮਸੀਹ ਚੰਗਾ ਕਰ ਸਕਦਾ। ਸਮਝ ਲੱਗੀ? ਇਹਨੇ ਵਿਸ਼ਵਾਸ ਕੀਤਾ। ਮੈਂ ਕਿਹਾ ਹਸਪੀਟਲ ਜਾਏਗਾ, ਤੈਨੂੰ ਕਿਸੇ ਨੂੰ ਲੈ ਕੇ ਜਾਣਾ ਪੈਣਾ ਨਾਲ, ਉੱਥੇ ਕੋਈ ਰਹਿਣਾ ਪੈਣਾ 10 ਦਿਨ 15 ਦਿਨ, ਉੱਥੇ ਤੇਰਾ ਇਲਾਜ ਚੱਲੂਗਾ, ਫਿਰ ਵੀ ਕੋਈ ਪਤਾ ਨਹੀਂ, ਪਰ ਰੱਬ ਦੇ ਲੜ ਲੱਗ ਜਾ। ਮੰਨਿਆ ਨੇ, ਵਿਸ਼ਵਾਸ ਕੀਤਾ ਤੇ ਜਿੰਨੀਆਂ ਬਿਮਾਰੀਆਂ ਸੀ, ਲੀਵਰ ਦੀ ਇਨਫੈਕਸ਼ਨ ਸੀ ਤੈਨੂੰ,
ਸਾਰੀ ਹੁਣ ਠੀਕ ਆ, ਕੋਈ ਬਿਮਾਰੀ ਨਹੀਂ।
ਰੋਟੀ ਨਹੀਂ ਸੀ ਖਾਂਦਾ ਹੁੰਦਾ, ਸਬਜ਼ੀ ਡਾਕਟਰਾਂ ਰੋਕੀ, ਚਾਹ ਰੋਕੀ, ਦਵਾ ਚੱਲਦੀ ਰਹੀ। ਅੱਜ ਰੋਟੀ ਖਾਣਾ ਕਿ ਨਹੀਂ? ਸੱਚੀ ਗੱਲ ਹੈ? ਸੱਚੀ ਗੱਲ ਹੈ? ਪੱਕੀ ਗੱਲ ਹੈ? ਤਾਰੀਫ ਕਰੋ ਜ਼ੋਰ ਦੀ ਪ੍ਰਭੂ ਯਿਸੂ ਮਸੀਹ ਦੀ। ਇਹ ਮੈਂ ਵਾਰ-ਵਾਰ ਪਤਾ ਕਿਉਂ ਪੁੱਛ ਰਿਹਾ ਵਾਂ? ਕਈ ਲੋਕ ਕਹਿੰਦੇ ਨੇ ਨਹੀਂ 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 ਨਹੀਂ, ਐਵੇਂ ਹੁੰਦਾ ਹੈ। ਇਹ ਮੈਂ ਜਿੱਦਣ ਮੇਰੇ ਕੋਲ ਆਇਆ, ਮੈਨੂੰ ਪਤਾ ਸੀ ਇਹਦਾ, ਇੱਥੇ ਆ ਕੇ ਬੈਠ ਗਿਆ ਸਟੇਜ ਤੇ, ਤੇ ਬੈਠਾ ਗੋਡੇ ਟੇਕ ਕੇ, ਬੁਰੇ ਹਾਲ। ਮੈਨੂੰ ਕਹਿੰਦਾ ਮੈਨੂੰ ਰੱਬ ਬਚਾਵੇ। ਮੈਂ ਕਿਹਾ ਹੁਣ ਤੈਨੂੰ ਬਚਾ ਲਏਗਾ ਫਿਰ। ਇਹਨੇ ਆਣਾ ਸਾਰਾ ਹਫਤਾ, ਸਾਰਾ ਸਾਰਾ ਹਫਤਾ ਸਟੇਜ ਦੇ ਉੱਤੇ ਸਾਰੀ ਸਫਾਈ ਕਰਨੀ ਨੇ, ਬੋਕਾ ਚੱਕ ਲੈਣੀ। ਮੈਂ ਕਿਹਾ ਯਾਰ ਛੱਡ, ਤੂੰ ਆਪ ਕਿਵੇਂ, ਤੇਰੇ ਕੋਲ ਉੱਠਿਆ ਨਹੀਂ ਜਾਂਦਾ। ਕਹਿੰਦਾ ਹੁਣ ਮੈਨੂੰ ਪ੍ਰਭੂ ਹੀ ਉਠਾਵੇਗਾ। ਸਮਝ ਲੱਗੀ? ਤੇ ਵਿਸ਼ਵਾਸ ਕਰਿਆ ਜੇ, ਆ ਤੁਹਾਡੇ ਸਾਹਮਣੇ ਖੜਾ ਜੀ, ਆ ਸਾਹਮਣੇ ਖੜਾ ਜੇ। ਤੇ ਕਿਸੇ ਨੇ ਇਹਨੂੰ ਕਹਿ ਦਿੱਤਾ, ਕਹਿੰਦਾ ਹੈ ਤੇਰੇ ਤੇ ਕੋਈ ਔਰਤ ਮਰੀ, ਉਹਦਾ ਸਾਇਆ ਹੈ। ਇਹਨੂੰ ਕਹਿੰਦਾ ਤੂੰ 1000 ਰੁਪਇਆ ਦੇ ਦੇ। ਇਹਨੂੰ ਵਿਚਾਰੇ ਨੇ 1000 ਰੁਪਇਆ ਦਿੱਤਾ। ਕਹਿੰਦਾ ਮੈਂ ਉਹ ਕੱਢਣੀ ਆਪਣੇ, ਜੇ ਐਵੇਂ ਕੱਢਣਾ ਹੈ ਤੂੰ ਮੇਰੇ ਘਰੇ ਆ ਜਾਣਗੇ, ਐਵੇਂ ਹੀ ਸੀ। ਤੇ ਇਹਨੇ ਵਿਚਾਰੇ ਗਰੀਬ ਨੇ ਘਰੋਂ 1000 ਰੁਪਇਆ ਦਿੱਤਾ, ਮੇਰੇ ਕੋਲ ਆਇਆ, ਮੈਨੂੰ ਕਹਿੰਦਾ, ਮੈਂ ਕਿਹਾ ਚੁੱਪ ਕਰ, ਮੂੰਹ ਬੰਦ ਹੀ ਰੱਖੀਂ ਹੁਣ ਤੂੰ। ਹੁਣ ਆਪਾਂ ਦੁਆ ਕਰਦੇ ਹਾਂ। ਤੂੰ ਲੱਭਿਆ ਹੀ ਕੋਈ ਨਹੀਂ, ਭੂਤਾ ਪਤਾ ਕਿੱਧਰ ਗਈਆਂ। ਆ ਲੱਗਿਆ ਫਿਰਦਾ ਤੁਹਾਡੇ ਸਾਹਮਣੇ। ਠੀਕ ਹੈ ਨਾ ਹੁਣ? ਠੀਕ ਹੈ? ਤਾਰੀਫ ਕਰੋ ਖੁਦਾ ਦੇ ਪ੍ਰਭੂ ਯਿਸੂ। ਜੈ ਮਸੀਹ ਦੀ। ਸਾਰੇ ਬੋਲਿਆ ਕਰੋ ਜੈ ਮਸੀਹ ਦੀ। ਜਿਹੜੇ ਨਹੀਂ ਬੋਲੇ ਹੁਣ ਉਹ ਬੋਲੋ ਜੈ ਮਸੀਹ ਦੀ। ਜ਼ਿਆਦਾ ਨਹੀਂ ਬੋਲੇ। ਹਾਂਜੀ।
ਗਵਾਹੀ ਇਹ ਵੀ ਬੜੇ।
ਲੋਕ ਸਾਨੂੰ ਤਾਨੇ ਮਿਹਣੇ ਮਾਰਦੇ ਸੀ ਕਿ ਨਾ ਘਰ ਲੈ ਸਕਦੇ, ਇਵੇਂ ਦੇ ਇਵੇਂ ਰਹਿੰਦੇ ਗਰੀਬੀ 'ਚ। ਤੇ ਅੱਜ ਖੁਦਾ ਨੇ ਮੇਰੀ ਦੁਆਵਾਂ ਨੂੰ ਸੁਣਿਆ ਹੈ ਤੇ ਪਰੇਸ਼ਾਨੀਆਂ ਨੂੰ ਹਟਾਇਆ ਹੈ ਖੁਦਾ ਨੇ, ਨਵੇਂ ਘਰ ਲੈ ਸਕਦੇ।
ਹਾਲੇਲੂਇਆ। ਤਾਰੀਫ ਕਰੋ ਜ਼ੋਰ ਦੀ ਪ੍ਰਭੂ ਯੀਸ਼ੂ ਮਸੀਹ ਦੀ। ਫਿਰ ਲੋਕੀ ਆਂਹਦੇ ਨੇ ਇਹਨਾਂ ਦੀ ਕਿੱਥੇ ਗੱਲ ਹੋ ਗਈ ਤਾਰੋ ਪਾਰ, ਹੈ ਨਾ? ਐਵੇਂ ਹੀ ਕਹਿੰਦੇ ਨਾ। ਪਿਛਲੇ ਹਫਤੇ ਦੀ ਗਵਾਹੀ ਕੀ ਸੀ? ਪ੍ਰਭੂ ਨੇ ਇਹਨਾਂ ਨੂੰ ਕੰਬਾਈਨ ਦੇ ਨਾਲ ਬਲੈਸ ਕੀਤਾ ਔਰ ਅੱਜ ਇਹ ਦੱਸ ਰਹੇ ਨੇ, ਕਹਿੰਦੇ ਨੇ ਕਿ ਇੱਕ ਨਵੀਂ ਜਗ੍ਹਾ ਦੇ ਨਾਲ ਪਰਮੇਸ਼ਰ ਨੇ ਇਹਨਾਂ ਨੂੰ ਬਲੈਸ ਕੀਤਾ। ਤਾਰੀਫ ਕਰੋ ਜ਼ੋਰ ਦੀ ਪ੍ਰਭੂ ਯੀਸ਼ੂ ਮਸੀਹ ਦੀ। ਹਾਲੇਲੂਇਆ, ਹਾਲੇਲੂਇਆ।
ਮੈਂ ਖੁਦਾ ਤੇ ਬਹੁਤ
ਇੱਕ ਸਮਾਂ ਆਉਂਦਾ ਪਰਮੇਸ਼ਰ ਕੁਝ ਵਧਣ ਦਾ। ਤੁਹਾਨੂੰ ਪਤਾ ਹਰ ਇੱਕ ਚੀਜ਼ ਦਾ ਇੱਕ ਵੇਲਾ ਹੈ, ਹਰ ਇੱਕ ਚੀਜ਼ ਦਾ ਇੱਕ ਵੇਲਾ ਹੈ, ਇੱਕ ਤੁਹਾਡੇ ਵਧਣ ਦਾ ਵੀ ਵੇਲਾ ਹੁੰਦਾ ਹੈ। ਦੇਖਿਆ, ਵੇਲੇ ਸਿਰ ਤੁਹਾਨੂੰ ਕੀ ਦੇਵੇ? ਤੁਹਾਨੂੰ ਕੀ ਦੇਵੇ? ਬਰਕਤ। ਵੇਲੇ ਸਿਰ ਤੁਹਾਨੂੰ ਕੀ ਦੇਵੇ? ਆਪਣੇ ਆਪ ਨੂੰ ਪ੍ਰਭੂ ਦੇ ਥੱਲੇ ਨੀਵਾਂ ਰੱਖੋ। ਹਾਂਜੀ।
ਲੋਕ ਬੜਾ ਤਾਨੇ ਮਿਹਣੇ ਮਾਰਦਾ ਸੀ। ਮੈਂ ਵੀ ਕੋਈ ਗੱਲ ਨਹੀਂ, ਕਦੇ ਤਾਂ ਸਾਡੇ ਵੀ ਖੁਦਾ ਸਮਾਂ ਲਿਆਵੇਗਾ, ਕੋਈ ਗੱਲ ਜੇ ਮਰਜ਼ੀ ਤਾਨੇ ਮਿਹਣੇ ਮਾਰ ਲਓ। ਸਾਡੇ ਚੋਂ ਰੱਬ ਨੇ ਪਰੇਸ਼ਾਨੀ ਨਾਲ ਹਟਾਈਆਂ ਨੇ, ਤਾਂ ਖੁਦਾ ਨੇ ਬੜੀ ਵੱਡੀ ਬਰਕਤ ਦਿੱਤੀ। ਜਗ੍ਹਾ ਨਹੀਂ ਵੀ ਹੋਰ ਵੀ ਸਾਨੂੰ ਬਰਕਤਾਂ ਦੇਣ ਨੂੰ ਤਿਆਰ ਹੈ, ਸਾਡੇ ਰੱਖਣ ਜਗ੍ਹਾ ਰਹਿ ਜਾਣ, ਮੈਂ ਵਚਨ ਸੁਣੀ ਆ।
ਹਾਲੇਲੂਇਆ।
ਹਾਲੇਲੂਇਆ।
ਤਾਰੀਫ ਕਰੋ ਜ਼ੋਰ ਦੀ ਪ੍ਰਭੂ ਯੀਸ਼ੂ ਮਸੀਹ ਦੀ। ਹਾਂਜੀ।